ਰੇ ਮਾਰਸ਼ਲ ਸਿੰਘ ਅਲਵਾਲੀ ਕਾ ਕੀ ਮੈਟਰ ਕੀ ਹੈ ਜਿਹੜਾ ਤੁਹਾਡੇ ਨਾਲ ਮਾਰਕੋ ਕੋਈ ਤੁਹਾਡੀ ਕਦੋਂ ਦੀ ਘਟਨਾ ਹੈ ਇਹ ਤਾਂ ਜੀ ਮੈਂ ਆਪਣੇ ਆਫਿਸ ਬੈਠਾ ਜੀ ਪ੍ਰੋਪਰਟਰ ਦਾ ਨਾ بڑا ਆਫਿਸ 14 ਫੈਕਟਰੀ ਏਰੀਆ ਉਥੇ ਰਾਵਾਂ ਬੈਠੇ ਜੀ ਸ਼ਾਮ ਦੇ ਆਕੇ ਨਾ ਥੋੜਾ ਗਾਗੂ ਕੋ ਵੀ ਆਏ ਸੀ ਕਿ ਇੱਕ ਦੋ ਇੱਕ ਦੋ ਯਾਰ ਦੋਸ ਬੈਠੇ ਸੀਗੇ ਉਥੇ ਪਤਾ ਨਹੀਂ ਕੀ ਹੋਇਆ ਪਰ 6:30 7:00 ਵਜੇ ਨਾ 20 25 ਜਣੇ ਆ ਗਏ ਨਕਾਮ ਨੂੰ ਪਾ ਆ ਗਏ ਨਾ ਨਾਲ ਆ ਪੈਲਸ ਵਾਲੇ ਸੀਗੇ ਬੰਦੇ ਬਚਿੱਤਰ ਸਿੰਘ ਤੇ ਮਰੀਕ ਸਿੰਘ ਇਹਨਾਂ ਨੇ ਫਰੰਟ ਫੋਰਡ ਸ਼ੀਸ਼ਾ ਤੋੜਦਾ ਤੇ ਤੇ ਉਹਨੂੰ ਚੱਕ ਕੇ ਪੈਲਸ ਚ ਲੈ ਗਏ ਸੀ ਫਿਰ ਕਸੀੜਦੇ ਹੋਏ ਤੇ ਉੱਥੇ ਜਾ ਕੇ ਇਹਨਾਂ ਨੇ 20-25 ਮਿੰਟ ਕੁੱਟਿਆ ਨਹੀਂ ਕਿਰਪਾ ਨਾ ਗੋਣਾ ਮਾਰਿਆ ਨਹੀਂ ਰੱਡਾ ਉਟਾ ਮਾਰਿਆ ਨਾ ਹਨਾ ਤੇ ਬਸ ਇਹ ਕਹਿੰਦੇ ਸੀ ਸਾਡੇ ਤੇ ਖਿਲਾਫ ਉਹ ਕਾਰਵਾਈ ਨਾ ਕਰ ਪਈ ਕੇਸ ਕੋਰਟ ਦੀ ਸਾਡਾ ਆਪਣਾ ਹੀ ਪੈਲਸ ਵੈਸੇ ਇਹ ਕਿ ਮੈਟਰ ਕੀ ਹੈ ਜੀ ਕਿ ਕਦ ਇਹ ਪ੍ਰੋਪਰਟੀ ਦਾ ਮੈਟਰ ਸੀਗਾ ਆਪਣਾ ਠੀਕ ਹੈ ਜੀ ਇਹਨਾਂ ਨੇ ਉਹਨੂੰ ਹੱਥ ਚੱਕਤਾ ਜਗਾ ਫਿਰ ਮੁਰਕੇ ਸਾਰੇ ਨਕਾਬ ਪਏ ਸੀ ਨਾ ਸਾਰਿਆਂ ਨੇ ਕੈਲਰੀ ਇਹ 23 ਦੀ ਸੀਗੀ 23 ਤੰਬਰ ਅੱਛਾ ਜੀ ਤੇ ਸਰ ਕਿੰਨੀ ਕ ਤੁਹਾਨੂੰ ਇੰਜਰੀ ਕਿੰਨੀ ਕੋਈ ਹੈ ਕਿੰਨੇ ਕ ਬੰਦੇ ਸੀ ਜਿਹੜੇ ਮਾਰ ਕੁੱਟ ਕਰਤੀ ਇਹ ਹੈਗੇ ਸੀ ਜੀ ਵੈਸੇ ਤਾਂ ਹੈਗੇ ਸੀ 20 25 ਜਣੇ ਇਹ ਇਕਦਮ ਇਹ ਆਫਿਸ ਦੇ ਬਾਹਰ ਆ ਗਏ ਨਾ ਫਰੰਟ ਸ਼ੀਸ਼ਾ ਤੋੜਦਾ ਪਤਾ ਹੀ ਨਹੀਂ ਲੱਗਿਆ ਕੋਈ ਐਲਈਡੀ ਭੰਪ ਤੇ ਡੀਵੀਆਰ ਚੱਕ ਕੇ ਲੱਗੇ ਕੈਮਰੇ ਭੰਪ ਤੇ ਸਾਰੇ ਹਣਾ ਜੀ ਉਸ ਤੋਂ ਆ ਪੈਰਸ ਲੱਗੇ ਇਹ ਪੁਲਿਸ ਪੁਲਿਸ ਨੂੰ ਤੇ ਪਹਿਲਾਂ ਸ ਲੈ ਕੇ ਉਸ ਤੋਂ ਬਾਅਦ ਜੀ ਇਹਨਾਂ ਨੇ ਉੱਥੇ ਮਾਰਕਟ ਘੁੱਟੀ ਬਹੁਤ ਜ਼ਿਆਦਾ ਕੀਤੀ ਹਨ ਕਿ ਤੂੰ ਇਹ ਕਉ ਕਰ ਰਿਹਾ ਕੋ ਕਰ ਰਿਹਾ ਮੈਂ ਕਿਹਾ ਜੀ ਅਜੇ ਤਾਂ ਕੇਸ ਕਰਾਂਗੇ ਮੈਂ ਕਿਹਾ ਜੋ ਮਰਜੀ ਹੋਵੇ ਉਹਦੇ ਰਿਸ਼ਤੇਦਾਰ ਨਹੀਂ ਹੋ ਜਾ ਕੋਈ ਨਾ ਨਾ ਇਹ ਤਾਂ 11 ਬੰਦੇ ਜੀ ਦਾ ਠੱਕੇ ਨਾਲ ਬੈਠ ਹਾਂਜੀ ਹਾਂਜੀ ਤੁਹਾਨੂੰ ਕਿੱਲੇ ਚ ਤੂੰ ਥੋੜੀ ਜਗ੍ਹਾ ਦੇ ਉੱਪਰ ਰਹਿ ਰੋ ਇਹ ਤਾਂ ਜੀ ਇਹ 2003 ਦੇ ਬੈਠੇ ਆ ਜੀ ਫਾਦਰ ਨੂੰ ਪੈਰਲਿਸਿਸ ਹੋ ਗਿਆ ਉਸ ਤੋਂ ਬਾਅਦ ਹੀ ਹੋਇਆ ਇਹ ਸਾਰਾ ਕੰਮ ਤੁਹਾਨੂੰ ਕੋਈ ਪਤਾ ਲੱਗਿਆ ਜਗ੍ਹਾ ਤੋਂ ਸੌਂ ਤਾਂ ਪਹਿਲੇ ਹੀ ਪਤਾ ਤਾਂ ਛੋਟਾ ਹੁੰਦਾ ਸੀ ਨਾ ਮੇਰੇ ਨਾਲ ਹੋ ਜਾਣਾ ਤੁਸੀਂ ਉਹਨਾਂ ਦੀ ਵਾਲੇ ਉੱਤੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਸੀ ਜਾਂ ਨਹੀਂ ਨਹੀਂ ਉਹ ਤਾਂ ਨਿਕਲੇ ਨਿਕਲੇ ਤੌਰ ਤੇ ਚੱਲ ਰਿਹਾ ਨਾ ਸੀ ਤਾਂ ਕੋਈ ਜਿਹੜਾ ਆਇਆ ਕੋਈ ਫੈਸਲਾ ਜੀ ਲੈ ਕੋਰਚ ਤਾਂ ਅਜੇ ਵਾ ਲਾਉਂਦੇ ਪਏ ਸੀ ਅਸੀਂ ਇਹਨਾਂ ਦਾ ਹੀ ਬੜਾ ਹੁਣ ਥੋੜਾ ਕਰ ਰਹੇ ਆਪਣਾ ਕੰਸਟਰਕਸ਼ਨ ਵਗੈਰਾ ਉੱਥੇ ਇਹਨਾਂ ਨੂੰ ਡਾਡੂ ਹੋ ਗਿਆ ਬਾਕੀ ਮੈਂ ਇਹ ਵੀ ਦੇਖਿਆ ਸੀ ਜਿਹੜੇ ਨਜ਼ਦੀਕੀ ਠਾਣੇ ਵਾਲੇ ਸੀਗੇ ਨਾ ਉਹ ਵੀ ਉੱਥੇ ਸੀਗੇ ਇੱਕ ਅੱਧਾ ਜਾਣਾ ਉਧਰ ਹੀ ਸੀਗਾ ਤੇ ਭਾਈ ਜੀ ਕਿੰਨੀ ਜਗ੍ਹਾ ਕਿੰਨੀ ਹੈਗੀ ਟੋਟ ਲੱਗ ਜਿਹੜੀ ਦਾ ਡਿਸਪੂਟ ਆ ਪਹਿਲੇ ਜੇ ਹੈਗੀ 4 6.5 ਹਜ਼ਾਰ ਗੱਜਾ ਜਗੀ 6.5 ਹਾਂ ਕਿੰਨੀ ਕਰ ਅਪ੍ਰੋਕਸੀਮੇਟ ਕਿੰਨੀ ਕਿੰਤੋਂ ਕਿੰਤੋਂ ਤਾਂ ਚਲੋ ਪਤਾ ਨਹੀਂ ਜੀ ਉਹਦਾ ਪਤਾ ਚੱਲੀ ਜੇ ਕਿੰਨੇ ਕੀ ਗਿਆ ਪਹਿਸ ਤਾਂ ਮੈਰੇਜ ਪਹਿਲੇ ਸ ਆਪਣਾ ਪੁਰਾਣਾ ਮੈਰੇਜ ਪਹਿਲੇ ਹੁੰਦਾ ਸੀ ਰਿਸ਼ੀ ਆਸ਼ਰਮ ਹਾਂ ਉਹਨਾਂ ਦਾ ਨਾਮ ਬਦਲਦਾ ਸੀਗਾ 2000 ਉਹ ਕਰਦੇ ਬਈ ਅੱਜ ਇਹ ਕਟਾਈਏ ਤੁਸੀਂ ਕਿੰਨੇ ਬੰਦਾ ਸੀ ਕੀ ਕਿਵੇਂ ਆਈ ਹਾਂਜੀ ਐਫਆਰ ਘਟਾਇ ਸੀ ਅਮਰੀਕ ਸਿੰਘ ਤੇ ਆਪਣਾ ਉਜੀਤਰ ਸਿੰਘ ਦੇ ਨਾਮ ਤੇ ਬਾਕੀ ਦਾ ਅਨਨੋਮ ਸੀਗੇ ਸਾਰੇ ਪਤਾ ਹੀ ਨਹੀਂ ਨਕਾਬ ਪਾਇਆ ਸੀ ਸਾਰਿਆਂ ਨੇ ਜਿਹੜਾ ਤਾਂ ਮੈਨੂੰ ਪਤਾ ਉਹ ਮੈਂ ਦੱਸਤਾ ਸੀ ਇਹਨਾਂ ਨੂੰ ਕੋਈ ਕਾਰਵਾਈ ਨਹੀਂ ਹੋਈ ਐ ਪੁਲਿਸ ਨੇ ਕੋਈ ਕਾਰ ਰੈਸਟ ਕੋਈ ਹੋਇਆ ਨਹੀਂ ਅਜੇ ਤੱਕ ਅਸੀਂ ਕੀ ਬਾਕੀ ਕਰਦੇ ਹਾਂ ਅਰੇ ਤਾਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਕਿ ਹੈਲਪ ਕਰੋ ਸਾਡੀ ਜੀ ਹੋਰ ਕੀ ਹੈ ਹਾਂ ਤੇ ਤੁਹਾਡਾ ਇਲਾਜ ਕਿੱਥੇ ਚੱਲਿਆ ਇਹ ਪਹਿਲਾਂ ਰਜਿੰਦਰਾਸਰ ਲੱਗੇ ਸੀ ਜੀ ਤੇ ਉਸ ਤੋਂ ਉਹਨੇ ਰੈਫਰ ਕਰਤਾ ਜੀ 32 32 ਜਿਹੜਾ 18 ਨਾਮ ਕਰੇ ਸੀ ਅਮਾਜ ਦਾਗਾ ਹਾਂ ਜੀ ਹਾਂ ਜੀ ਤਲਵਾਰਾਂ ਸੀਗੀਆਂ ਪਿਸਟਲਾਂ ਸੀਗੀਆਂ ਆਇਰਨ ਰੌਡ ਸੀਗੀਆਂ ਮੁਰਗੇ ਨੂੰ ਇਹ ਉੱਥੋਂ ਚੱਕ ਕੇ ਲੈ ਗਏ ਸੀ ਨਾ ਫਿਰ ਸਿੱਟ ਗਏ ਸੀ ਤੇ ਬਾਰਨ ਦੇ ਕੋਲ ਅੱਛਾ ਉੱਥੋਂ ਫਿਰ ਮੈਂ ਕੋਈ ਬੰਦਾ ਪੁੱਤਾ ਜੇ ਕਿਸੇ ਨੂੰ ਕਿਹਾ ਹੈਲਪ 108 ਤੇ ਫੋਨ ਕਰ ਦਿ ਮੈਂ ਕਿਹਾ 726 ਫਿਰ ਉਹਨਾਂ ਨੇ ਫੋਨ ਕੀਤਾ ਇੰਜਰੀ ਕਿੱਥੇ ਕਿੱਥੇ ਹੈ ਜੀ ਹੁਣ ਥੋੜੇ ਮੇਨ ਇੰਜਰੀ ਕਿਹੜੀ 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 ਬਾਹਾਂ ਇੰਜਰੀ ਆ ਛੇਫ ਛੇ ਫ੍ਰੈਕਚਰ ਆ ਗੁੱਟ ਦੇ ਹੋ ਗਏ ਇੱਧਰ ਉਂਗਲਾਂ ਦੇ ਹੋ ਗਏ ਇੱਧਰ ਇਹਨਾਂ ਬਚਾ ਕੀਤਾ ਸੀ ਨਾ ਸਾਰਾ ਮੈਂ ਆ ਗੋਡ ਦੇ ਸਾਰੇ ਇੰਪਲਾਂਟ ਹੀ ਹੋਏ ਆ ਸਾਰੇ ਟੋਟਲੀ ਮੈਂ ਮੇਰਾ ਨਾਮ ਮਨਦੀਪ ਕੋਰੇ ਮੈਂ ਮਾਸ਼ਰ ਵਾਲੀ ਦੀ ਵਾਈਫ ਆ ਤੇ ਸਾਡਾ ਫੈਕਟਰੀ ਇਹ ਸਾਡੀ ਪ੍ਰੋਪਰਟੀ ਹੈ ਤੇ ਮੇਰੇ ਹਸਬੰਦ ਦਾ ਕੰਮ ਵੀ ਉੱਥੇ ਉੱਥੇ ਕਰਦੇ ਨੇ ਉਹ 23 ਨੂੰ ਆਪਣੇ ਆਫਿਸ ਬਾਠੇ ਸੀ ਤੇ ਸ਼ਾਮ ਨੂੰ 7 ਵਜੇ ਨਾਲ ਉਹਨਾਂ ਦੇ ਉੱਪਰ ਦੋ ਫਰੰਟ ਨਾਲ ਸੀਗੇ ਤੇ ਉਹਨਾਂ ਦਾ ਅ ਅਟੈਕ ਕੀਤਾ ਬੰਦਿਆਂ ਨੇ 20-25 ਬੰਦਿਆਂ ਨੇ ਪਹਿਲਾਂ ਤੇ ਸ਼ੀਸ਼ਾ ਤੋੜਿਆ ਫੇਰ ਇੱਕ ਨੇ ਤਲਵਾਰਾਂ ਮਾਰੀਆਂ ਉੱਥੇ ਬਲੱਡ ਵੀ ਗਿਰਿਆ ਹੋਇਆ ਫਿਰ ਡੀਵੀਆ ਚੱਕੇ ਰਹਿ ਗਏ ਇਹਨਾਂ ਨੂੰ ਚੱਕ ਕੇ ਮੁੰਡਿਆਂ ਨੂੰ ਪਿਸਟਲ ਦਿਖਾਈ ਜਿਹੜੇ ਫਰੰਟ ਸੀ ਉਹ ਚਲੇ ਗਏ ਤਿੰਨਾਂ ਚੱਕੇ ਨਾਲ ਪੈਸੀਫਿਕ ਰਿਜ਼ੋਰਟ ਪੈਂਦਾ ਹੈ ਉੱਥੇ ਲੈ ਗਏ ਉੱਥੇ ਇਹਨਾਂ ਨੂੰ 20-25 ਮਿੰਟ ਮਾਰਿਆ ਬਹੁਤ ਜ਼ਿਆਦਾ ਸੇਮ ਰੋਡਸ ਬੜੀਆਂ ਹੀ ਸੇਮ ਕਿਰਪਾਨ ਤੇ ਮੋਂਗੀ ਕੈਪਾ ਕੇ ਆਏ ਹੋਏ ਸੀ ਤੇ ਉੱਥੇ ਮਾਰਨ ਤੋਂ ਬਾਅਦ ਇਹਨਾਂ ਨੂੰ ਗੱਡੀ 'ਚ ਲੈ ਕੇ ਬਾਹਰ ਦੇ ਅੱਗੇ 12 ਕਿਲੋਮੀਟਰ 10-12 ਕਿਲੋਮੀਟਰ ਉੱਥੇ ਨਾਲ ਜੰਗਲ ਸੁੱਟ ਗਏ ਤੇ ਉੱਥੇ ਇਹਨਾਂ ਨੇ ਆਪ ਕੋਸ਼ਿਸ਼ ਕੀਤੀ ਰੋਡ ਤੇ ਆਏ ਫਿਰ ਐਂਬੂਲੈਂਸ ਇੱਕ ਛੋਟੀ ਉਮਰ ਦੇ ਬੱਚੇ ਨੂੰ ਫੜਿਆ 17-18 16-17 ਸਾਲ ਦਾ ਹੋਏਗਾ ਮੁੰਡਾ ਉਹਨੇ ਐਂਬੂਲੈਂਸ ਮੰਗਾਈ ਫਿਰ ਉਹਨੂੰ ਹਸਪਤਾਲ ਲੈ ਗਏ ਉਹ ਤਾਂ ਡਾਕਟਰਾਂ ਨੇ ਕਿਹਾ ਕਿ ਇੰਨੀ ਜ਼ਿਆਦਾ ਇੰਜਰੀ ਸੇ ਸਾਡੇ ਕੋਲ ਨਹੀਂ ਇਹ ਤਾਂ ਸੀ ਅਸੀਂ ਰੈਫਰ ਕਰਦੇ ਆਂ ਫਿਰ 32 ਵਿਚ ਨੂੰ ਐਡਮਿਟ ਕੀਤਾ ਰਾਤ ਨੂੰ ਉੱਥੇ ਹੀ ਦਾ ਟ੍ਰੀਟਮੈਂਟ ਹੋਇਆ ਤੇ ਦੋ ਤਰੀਕੇ ਦੇ ਡਿਸਚਾਰਜ ਹੋ ਕੇ ਆਏ ਆਂ ਆ ਪੁਲਿਸ ਕੋਲ ਫੋਲਿਸ ਕੋਲ ਅਸੀਂ ਗਏ ਆਂ ਪੁਲਿਸ ਨੇ ਸਾਰਾ ਕੀਤਾ ਕਹਿੰਦੇ ਅਸੀਂ ਕੈਮਰੇ ਵੀ ਦੇਖਿਆ ਸਾਨੂੰ ਕੋਈ ਨਹੀਂ ਵੀਡੀਓ ਕਿਸੇ ਨੇ ਦਿੱਤੀ ਨਹੀਂ ਕਿ ਕੈਮਰੇ ਚੱਲਦੇ ਨਹੀਂ ਹੈਗੇ ਠੀਕ ਹੈ ਤੇ ਫਿਰ ਐਫ ਆਈ ਆਰ ਪਰਚਾ ਹੋਇਆ ਅਜੀ ਉਹਨਾਂ ਨੇ ਦੇਖਿਆ ਕਹਿੰਦੇ ਹੁਣ 32 ਦੀ ਐਮ ਐਲ ਆਰ ਆਏਗੀ ਉਸ ਤੋਂ ਬਾਅਦ ਅਸੀਂ ਹੋਰ ਐਡ ਕਰਾਂਗੇ ਧਾਰਾ ਤੇ ਅਰੈਸਟ ਕਰਾਂਗੇ ਕੀ ਮੰਨ ਕੀ ਕਰਦੇ ਅਸੀਂ ਤਾਂ ਸੋਨ 300 ਚਾਹੀਦਾ ਕਿ ਜਿਵੇਂ ਇਹਨਾਂ ਨੂੰ ਅੱਧ ਮਰਿਆ ਮਾਰਕ ਸੁੱਟ ਗਈ ਸਨ ਤਾਂ ਇਨਸਾਫ ਚਾਹੀਦਾ ਬੰਦੇ ਦੇ ਨਾਮ ਬੰਦੇ ਬਚਿੱਤਰ ਪੈਸਿਫਿਕ ਰਿਸੋਰਟ ਦਾ ਬਚਿੱਤਰ ਸਿੰਘ ਏ ਤੇ ਅਮਰੀਕ ਸਿੰਘ ਏ ਦੋਨੋਂ ਕੋਈ ਮੁਲਾਜ਼ਮ ਨਹੀਂ ਹਾਂਜੀ ਹਾਂਜੀ ਕਹੇ ਇਹਨਾਂ ਨੇ ਦੇਖਿਆ ਹੈ ਕੋਈ ਪੁਲਿਸ ਵਾਲੇ ਵੀ ਅੰਦਰ ਸੀਗਾ ਬੰਦਾ ਇੱਕ ਉਹਨਾਂ ਦੇ ਨਾਲ ਹੀ ਜਦੋਂ ਮੈਨੂੰ ਮਾਰਿਆ ਮੈਂ ਵੀ ਉਹ ਥੇ ਆ ਉਹਨਾਂ ਦੇ ਸਾਹਮਣੇ ਮਾਰਿਆ ਉਹਦੇ ਕਿਉਂ ਦੇ ਨਾਮ ਲਗਾਏ ਕੋਈ ਕੁਝੀ ਦੋ ਬੰਦੇ ਨੇ ਇਹਦਾ ਕੋਈ ਕੋਸ ਬਣਾਏ ਨੇ ਕੋਈ ਕੁਝੀ ਦੱਸ ਇੱਕ ਵੀ ਜੇਲਰ ਛੇ ਰਟਾਇਰ ਹੋਇਆ ਹੋਇਆ ਉਹ ਬਚਿੱਤਰ ਸਿੰਘ ਹਾਂਜੀ ਹਾਂਜੀ ਇਮ ਜੇ ਜੇ ਕੋਈ ਗ੍ਰਿਫਤਾਰੀ ਨੂੰ ਲੈ ਕੇ ਕੋਈ ਪੁਲਿਸ ਨਾਲ ਕੋਈ ਗੱਲਬਾਤ ਹੋਈ ਹੋਵੇ ਅਸੀਂ ਕੱਲ ਏਸੀਐਚਓ ਸਾਹਿਬ ਨਾਲ ਉਹ ਕਹਿੰਦੇ ਐਮਐਲਏ ਰਾਜੇ ਤਾਂ ਰਗਰ ਕੇ ਸੀ ਅਰੈਸਟ ਪਾ ਦਵਾਂਗੇ ਅਚੀ ਨਹੀਂ ਅਰੈਸਟ ਨਹੀਂ ਨਹੀਂ ਅਜੇ ਕੋਈ ਅਰੈਸਟ ਨਹੀਂ ਹੋਈਗੀ ਤੁਸੀਂ ਮਾਰਕੀ ਕਰਦੇ ਜੀ ਕਿ ਕਿੰਨੇ ਦਿਨ ਹੋ ਗਏ ਕੋਈ ਹੋਲ ਹੋ ਗਿਆ 10 ਤੋਂ 12 ਦਿਨ ਤਾਂ ਹੋ ਗਏ ਹਨ ਠੀਕ ਹੈ ਅਸੀਂ ਤਾਂ ਨਹੀਂ ਉਹਨਾਂ ਕਹਿ ਗਏ ਕਿ ਸਾਨੂੰ ਅਰੈਸਟ ਚਾਹੀਦੀ ਬੰਦਿਆਂ ਦੀ ਕੋਈ ਉਹ ਦੂਬਾ ਚ ਤੁਮ ਕਹਾ ਹੈਗੇ ਕੋਈ ਨਹੀਂ ਸਾਨੂੰ ਕੋਈ ਨਹੀਂ ਕਾਲ ਨਹੀਂ ਆਈ ਕੁਛ ਨਹੀਂ ਆਇਆ ਹੈਗਾ ਦੀ ਕੀ ਨਾਮ ਆ ਤੁਹਾਡਾ ਜੀ ਮੇਰਾ ਨਾਮ ਜੀ ਰਾਜਵੰਤ ਕੌਰ ਹਰਜੀਤ ਸਿੰਘ ਦੀ ਵਾਈਫ ਆ ਮਾਰਸ਼ਲ ਮੇਰਾ ਮੁੰਡਾ ਵਾ ਮੇਰਾ ਇੱਕੋ ਹੀ ਮੁੰਡਾ ਆ ਤਿੰਨ ਕੁੜੀਆਂ ਨੇ ਜਿਹੜਾ ਮੇਰੇ ਮੁੰਡੇ ਨੂੰ ਮਾਰ ਮਾਰ ਕੇ ਬੁਰਾ ਹਾਲ ਕੀਤਾ ਨੰਦਾ ਇੱਕ ਬੰਦੇ ਨੇ ਆ ਕੇ ਦੱਸਿਆ ਵੀ 7 ਵਜੇ ਮਾਰਸ਼ਲ ਨੂੰ ਕਾਰ ਵਿੱਚ ਗੱਡੀ ਚ ਪਾ ਕੇ ਲੈ ਕੇ ਗਏ ਨੇ ਉਦੋਂ ਕੁਛ ਨਹੀਂ ਪਤਾ ਚੱਲਿਆ ਸੋਣੀ ਇੱਕ ਘੰਟਾ ਪਤਾ ਨਹੀਂ ਲੱਗਿਆ ਉਹਦਾ ਫਿਰ ਸਾਨੂੰ ਅਸੀਂ ਰਜਿੰਦਾ ਹਸਪੀਟਲ ਪਤਾ ਕਿਸ ਤਰ੍ਹਾਂ ਮੇਰਾ ਮੁੰਡਾ ਗਿਆ ਉੱਥੇ ਉਹਨੂੰ ਕਿਸੇ ਮੁੰਡੇ ਨੂੰ ਕਹਿ ਕੇ ਉਹਦੀ ਕਾਰ ਚ ਐਂਬੂਲੈਂਸ ਬੁਲਾ ਕੇ ਉਹਦੇ ਵਿੱਚੋਂ ਉਹਨੂੰ ਲੈ ਕੇ ਗਿਆ ਰਜਿੰਦਰਾ ਹਸਪੀਟਲ ਚ ਫਿਰ ਉਹਨਾਂ ਤਾਂ ਮੇਰੇ ਇੰਜਵਾਈ ਵੀ ਆਇਆ ਸੀ ਫਿਰ ਉਹਨੇ ਤਾਂ ਵਿਚਾਰੇ ਨੇ ਕਿ ਦੇਖਿਆ ਕਿ ਕਿੰਨਾ ਬਹੁਤ ਉਹਦਾ ਖੂਨ ਬਹਿ ਰਿਹਾ ਸੀ ਕਿੰਨਾ ਹੀ ਖੂਨ ਚੰਦਾ ਕਹਿ ਨਹੀਂ ਸਕਦੀ ਬਸ ਮੇਰੇ ਮੁੰਡੇ ਨੇ ਇਹਨਾਂ ਨੇ ਮਾਰ ਹੀ ਦਿੱਤਾ ਸੀ ਬਸ ਮੈਂ ਇਹ ਕਹਨੀ ਆ ਮੈਂ ਇਹਨਾਂ ਤਾਂ ਕੰਜਰਿਆਂ ਨੂੰ ਨਾ ਫੜ ਫੜ ਕੇ ਨਾ ਫੜ ਪਾੜ ਕੇ ਕਰਨਾ ਚਾਹੀਦਾ ਇਹਨਾਂ ਤੋਂ ਜੀ ਇਹਨਾਂ ਨੇ ਮੇਰੇ ਲਈ ਬਹੁਤ ਕੁਝ ਕੀਤਾ ਮੇਰੇ ਬਿਲਾ ਆਦਮੀ ਕਿਤਾ ਫਿਰ ਮੇਰੇ ਮੁੰਡੇ ਨੂੰ ਕੀਤਾ ਮੇਰਾ ਇੱਕੋ ਹੀ ਮੁੰਡਾ ਵਾ ਮੇਰੇ ਮੁੰਡੇ ਨੂੰ ਮਾਰਨਾ ਚਾਹੁੰਦੇ ਨੇ ਇੱਕ ਕੋਣ ਮਾਰ ਕੇ ਫੋਟੀ ਨਾ ਐ ਮੇ ਜਿੱਤਰਾ ਜੀ ਅਮਰੀਕਾ ਜਿਨ੍ਹਾਂ ਨੇ ਠੇਕਾ ਲੈ ਕੇ ਮਰਚਾ ਨੇ ਲਿਟਾ ਸਕਦਾ ਉਹਨਾਂ ਨੇ ਸਾਡੀ ਪਰਵਾਹ ਕਿਤਾ ਸਭ ਨੂੰ ਸੋਹਿਆ ਨਹੀਂ ਅਜੇ 10 ਦਿਨ ਹੋ ਗਏ ਨੇ ਨੇ ਹਾਜੀ ਕੋਈ ਗਿਫਤਾਰੀ ਨਹੀਂ ਹੋਈ ਜੀ ਅਜੇ हाँ जी तो कौन तो तो की एक एक जाए तो सारे फटे जाए जिन्होंने कुटे जिन्होंने जिन्हें सब सारे पड़े जान। ना जी, कोई नहीं जैसे। कोई कुछ किया गिरफ्तारी चलो मेरी नुह गई थी नूह कह रहे हां अ करा गिरफ्तारी करा तुम अपना फैसला करो जो भी करा करो अपना अस अपने वालों करा जो करा ਅਸੀਂ ਫਟਾਂਗੇ ਉਹਨਾਂ ਨੂੰ